ਕਾਲ ਜੀ ਅੱਸੀ ਕਾਲ ਜੀ ਇਹ ਜਿਹੜਾ ਕੈਂਪ ਲੱਗੇ ਕਿਸ ਸੰਬੰਧ ਵਿੱਚ ਲੱਗਿਆ ਵਾ ਜੀ ਇਹ ਕੈਂਪ ਜੀ ਅੱਜ ਵਿਸ਼ਵਕਰਮਾ ਪੂਜਾ ਦਿਵਸ ਹੈ ਵਿਸ਼ਵਕਰਮਾ ਪੂਜਾ ਦਿਵਸ ਦੇ ਸੰਬੰਧ ਵਿੱਚ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਇਹ ਦੂਜਾ ਫਰੀ ਆਈ ਕੈਂਪ ਤੇ ਫਰੀ ਜਨਰਲ ਬਾਡੀ ਚੈੱਕਅਪ ਕੈਂਪ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਲਗਾਇਆ ਜਾ ਰਿਹਾ ਇਹਦੇ ਵਿੱਚ ਸਾਡੇ ਕੋਲੇ ਬਹੁਤ ਹੀ ਅੱਛੇ ਤੇ ਸਪੈਸ਼ਲਿਸਟ ਡਾਕਟਰ ਦਵਿੰਦਰ ਸਿੰਘ ਜੀ ਬਿਰਦੀ ਕੈਂਡੀਗੜ ਤੋਂ ਆਏ ਨੇ ਜਿਹੜੇ ਅੱਖਾਂ ਚੈੱਕ ਕਰ ਰਹੇ ਨੇ ਤੇ ਜਿਹੜੇ ਲੋਡ ਬੰਦ ਮਰੀਜ਼ ਹੋਣਗੇ ਉਹਨਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ ਉਸ ਤੋਂ ਇਲਾਵਾ ਫਤਿਹ ਹਸਪੀਟਲ ਮਰੰਡਾ ਤੋਂ ਸਾਡੇ ਕੋਲੇ ਬਹੁਤ ਅੱਛੇ ਡਾਕਟਰ ਜਿਵੇਂ ਕਿ ਹੱਡੀਆਂ ਦੇ ਡਾਕਟਰ ਗਾਇਨੀ ਦੇ ਡਾਕਟਰ ਤੇ ਹੋਰ ਬਹੁਤ ਸਾਰੇ ਡਾਕਟਰ ਪਹੁੰਚੇ ਨੇ ਸਾਡਾ ਵਿਸ਼ੂ ਕਰਮਾ ਜੀ ਮਹਾਰਾਜ ਨੇ ਸਾਨੂੰ ਇਹ ਹੀ ਸਨੇਹ ਦਿੱਤਾ ਕਿ ਲੋਕਾਈ ਦੀ ਸੇਵਾ ਕਰੋ ਉਹਦੇ ਵਿੱਚੋਂ ਅਸੀਂ ਇਸ ਅਦਮ ਤੇ ਚਲਦੇ ਆ ਅੱਜ ਅਸੀਂ ਇਹ ਦੂਜਾ ਕੈਂਪ ਲਗਾਉਣ ਜਾ ਰਹੇ ਆ ਇਹਦੇ ਵਿੱਚ ਸਾਡੀ ਸਭਾ ਜਿਹੜੀ ਹੈ ਵੱਧ ਚੜ ਕੇ ਲੋਕਾਂ ਦੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹਿੰਦੀ ਹੈ ਜਿੱਦੋਂ ਜੀ ਇਸ ਕੈਂਪ ਲਾਇਆ ਹੋਇਆ ਹੈ ਇਸ ਕੈਂਪ ਦੇ ਵਿੱਚ ਜੇ ਕੋਈ ਮੇਜਰ ਕੋਈ ਬਿਮਾਰੀ ਆਉਂਦੀ ਕਿਸੇ ਬੰਦੇ ਨੂੰ ਤਾਂ ਉਹਦਾ ਜਿਹੜਾ ਇਲਾਜ ਹੈ ਉਹ ਅੱਗੇ ਜਾ ਕੇ ਵੱਡੇ ਹਸਪੀਟਲ ਵਿੱਚ ਫ੍ਰੀ ਹੋਏਗਾ ਜਾਂ ਉੱਥੋਂ ਤੱਕ ਹੀ ਸੀਮਿਤ ਹੈ ਹਾਂਜੀ ਅਸੀਂ ਸਾਡਾ ਮੇਨ ਮਕਸਦ ਹੈ ਅੱਖਾਂ ਦੀ ਬਿਮਾਰੀਆਂ ਲਈ ਜ਼ਿਆਦਾ ਕਿ ਜੇ ਕਿਸੇ ਮਰੀਜ਼ ਨੂੰ ਚਿੱਟਾ ਮੋਤੀਆ ਹੈਗਾ ਉਹਦੇ ਲੈਂਜ ਪਾਉਣ ਵਾਲਾ ਹੈ ਉਸ ਨੂੰ ਅਸੀਂ ਪ੍ਰੀਫਰ ਕਰਦੇ ਆਂ ਬਾਕੀ ਅੱਖਾਂ ਦੀ ਜੇ ਕੋਈ ਬਹੁਤ ਜ਼ਿਆਦਾ ਕ੍ਰੋਨਿਕ ਬਿਮਾਰੀਆਂ ਨੇ ਇੰਨਾ ਸਾਡੇ ਕੋਲੇ ਪ੍ਰਬੰਧ ਨਹੀਂ ਹੈਗਾ ਉਹ ਜਿਹੜਾ ਚਿੱਟੇ ਮੋਤੀ ਇਹਦੇ ਆਪਰੇਸ਼ਨ ਅਸੀਂ ਜਿੰਨੇ ਹੋ ਸਕੇ ਵੱਧ ਤੋਂ ਵੱਧ ਕਰਾਂਗੇ ਇਤੋਂ ਲਗੜੀ ਹੋਰ ਬਿਮਾਰੀਆਂ ਹੋਰ ਬਿਮਾਰੀਆਂ ਜਿਹੜੀਆਂ ਨੇ ਉਹਨਾਂ ਚ ਜਿਹੜਾ ਅਸੀਂ ਉਹਨਾਂ ਨੂੰ ਦਵਾਈ ਉਪਲਬਧ ਕਰਾ ਰਹੇ ਆ ਤੇ ਬਾਕੀ ਜਿਹੜੀ ਆ ਜੇ ਬਹੁਤ ਜ਼ਿਆਦਾ ਕ੍ਰੋਨਿਕ ਡਿਜ਼ੀਜ਼ ਹੈ ਉਹਦਾ ਸਾਡੇ ਕੋਲੇ ਇੰਨਾ ਪ੍ਰਬੰਧ ਨਹੀਂ ਹੈਗਾ ਸੋ ਵਿੱਚ ਜਿੱਥੇ ਆਪਾਂ ਇਸ ਤਰ੍ਹਾਂ ਦੇ ਕੈਂਪ ਲਾਉਂਦੇ ਆ ਜਿਵੇਂ ਪੰਜਾਬ ਦੇ ਵਿੱਚ 12 13000 ਪਿੰਡ ਨੇ ਤੇ ਉਹਨਾਂ ਦੇ ਵਿੱਚ ਤਕਰੀਬਨ 417 ਹੀ ਹਸਪੀਟਲ ਨੇ ਇਹ ਜਿਹੜੇ ਕੈਂਪ ਲੱਗਦੇ ਕਿੰਨੇ ਜ਼ਰੂਰੀ ਨੇ ਸਮਾਜ ਵਾਸਤੇ ਇਹ ਸਮਾਜਾਤੀ ਜੋ ਮੈਡੀਕਲ ਕੈਂਪ ਹੈ ਤਾਂ ਉਹ ਕਿਸੇ ਵੀ ਤਰ੍ਹਾਂ ਦੇ ਅੱਖਾਂ ਦਾ ਕੈਂਪ ਹੈ ਜਨਰਲ ਚੈੱਕਅਪ ਕੈਂਪ ਹੈ ਜਾਂ ਕੋਈ ਹੋਰ ਪ੍ਰੋਬਲਮ ਦਾ ਕੈਂਪ ਹੈ ਇਹ ਕੈਂਪ ਇਸ ਲਈ ਜ਼ਰੂਰੀ ਹਨ ਕਿ ਕਈ ਜੋ ਪਬਲਿਕ ਹੈ ਕੋਈ ਵੱਡੇ ਹਸਪਤਾਲ ਨੂੰ ਕੋਚ ਨਹੀਂ ਕਰ ਸਕਦੇ ਸਰਕਾਰੀ ਹਸਪਤਾਲਾਂ ਚ ਤੁਸੀਂ ਸਾਰੇ ਜਾਣਦੇ ਹੋ ਕਿ ਸਾਰਿਆਂ ਚ ਸਹੂਲਤ ਅਵੇਲੇਬਲ ਹੈ ਜਿਹੜੀਆਂ ਸਾਡੀਆਂ ਸੰਸਦਾਂ ਮਾਨ ਪੰਜਾਬ ਦੀਆਂ ਸੰਸਦਾਂ ਇਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਨੂੰ ਇਹਨਾਂ ਕੈਂਪਾਂ 'ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਕਿ ਮੈਡੀਕਲ ਕੈਂਪ ਜ਼ਰੂਰ ਲਵਾਉਣ ਤਾਂ ਕਿ ਜਿਹੜੇ ਲੋਕੀ ਇਲਾਜਾਂ ਤੋਂ ਵਾਂਝੇ ਹਨ ਉਹ ਇਹਨਾਂ ਕੈਂਪਾਂ ਰਹੀਂ ਆਪਣੇ ਆਪ ਨੂੰ ਚੈੱਕਪ ਕਰਾ ਸਕਦੇ ਹਨ ਕੋਈ ਇਹਨਾਂ ਨੂੰ ਕੋਈ ਵੱਡੀ ਪ੍ਰੋਬਲਮ ਹੈ ਉਹਨਾਂ ਨੂੰ ਪਤਾ ਲੱਗ ਸਕੇ ਤਾਂ ਆਉਣ ਵਾਲੇ ਸਮੇਂ 'ਚ ਆਪਣਾ ਤਰੀਕੇ ਦਾ ਇਲਾਜ ਕਰਾ ਸਕਣ ਔਰ ਦੂਜੀ ਗੱਲ ਮੈਂ ਸੰਸਥਾਵਾਂ ਨੂੰ ਇੱਕ ਹੋਰ ਬੇਨਤੀ ਕਰਾਂਗਾ ਕਿ ਸੰਸਥਾਵਾਂ ਜਿਹੜੀਆਂ ਧਾਰਮਿਕ ਹਨ ਸਮਾਜਿਕ ਹਨ ਇਹ ਜੋ ਇਹਨਾਂ ਕੋਲ ਫੰਡਸ ਅਵੇਲੇਬਲ ਹੁੰਦੇ ਹਨ ਅਗਰ ਜੇ ਉਹਨਾਂ ਫੰਡਸ ਨੂੰ ਜੋ ਬੱਚੇ ਐਜੂਕੇਸ਼ਨ ਨਹੀਂ ਲੈ ਸਕਦੇ ਉਹਨਾਂ ਫੰਡਸ ਵਿੱਚੋਂ ਉਹਨਾਂ ਨੂੰ ਸਪான்ਸਰ ਕਰ ਸਕਣ ਤਾਂ ਬਹੁਤ ਵੱਡੀ ਸਾਡੇ ਸਮਾਜ ਦੀ ਸੇਵਾ ਹੋਵੇਗੀ ਤਮੇ ਸੁਮੀਦ ਨਾਲ ਅੱਜ ਦੀ ਦਿਹਾੜੀ ਤੇ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਜੋ ਸਭਾ ਹੈ ਸ਼ਕਰਮਾ ਮੰਦਰ ਸਭਾ ਹਰ ਸਾਲ ਇੱਕ ਕੈਂਪ ਨੂੰ ਆਰਗੇਨਾਈਜ਼ ਕਰੇਗੀ ਇਸ ਤਰ੍ਹਾਂ ਦੇ ਕੈਂਪ ਜਗਾ ਜਗਾ ਅਗਰ ਸਾਨੂੰ ਕਿਤੇ ਬਾਹਰ ਜਾ ਕੇ ਵੀ ਲਾਉਣੇ ਪੈਦੇ ਅਸੀਂ ਲਾਵਾਂਗੇ ਔਰ ਆਉਣ ਵਾਲੇ ਸਮੇਂ 'ਚ ਅਸੀਂ ਇਸ ਕੰਪਲੈਕਸ ਵਿੱਚ ਇੱਕ ਸਲਾਈ ਸੈਂਟਰ ਖੋਲਣ ਜਾ ਰਹੇ ਹਾਂ ਜਿਸ ਵਿੱਚ ਸਾਡੇ ਬੱਚਿਆਂ ਨੂੰ ਫ੍ਰੀ ਸਟਿਚਿੰਗ ਦਾ ਤੇ ਕਟਿੰਗ ਦਾ ਜੋ ਕੋਰਸ ਹੈ ਕਰਵਾਇਆ ਜਾਵੇ ਕਰ ਰਹੀ ਸੀ ਕੋਸ਼ਿਸ਼ ਕਰਾ ਕੇ ਸਾਡਾ ਜੋ ਕੋਰਸ ਹੈ ਉਹ ਗਵਰਨਮੈਂਟ ਟੈਕਨੀਕਲ ਯੂਨੀਵਰਸਿਟੀ ਨਾਲ ਰਜਿਸਟਰ ਹੋ ਜਾਵੇ ਔਰ ਮੈਂ ਇਸ ਉਮੀਦ ਨਾਲ ਸਾਡੇ ਇਲਾਕਾ ਨਿਵਾਸੀਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਬਿਸ਼ਕਰਮਾ ਮੰਦਰ ਸਭਾ ਉਹਨਾਂ ਨਾਲ ਹਰ ਤਰ੍ਹਾਂ ਖੜੀ ਹੈ ਔਰ ਹਮੇਸ਼ਾ ਉਹਨਾਂ ਦੀ ਮਦਦ ਲਈ ਤਿਆਰ ਹੈ ਵੈਰੀ ਗੁੱਡ ਜੀ ਤੁਹਾਡਾ ਕੈਂਪ ਲੱਗੇ ਇਸ ਬਾਰੇ ਕੁਝ ਵਿਚਾਰ ਜੀ ਤੁਹਾਡੇ ਮੈਂ ਬਿਸ਼ਕਰਮਾ ਮੰਦਰ ਸਭਾ ਬਰੋ ਸਾਰੇ ਹੁੰਦਾ ਸਾਰੇ ਆਏ ਹੋਏ ਸਾਡੇ ਚੀਫ ਗੈਸਟ ਤੇ మే ਵੀ ਸਾਡੇ ਇੱਥੇ ਪਹੁੰਚੇ ਆ। ਨਸਾ ਦਾ ਤਾਂ ਬਹੁਤ-ਬਹੁਤ ਧੰਨਵਾਦ ਕਰਦਾ। ਜਿਨ੍ਹਾਂ ਨੇ ਆ ਕੇ ਇੱਥੇ ਸਾਡਾ ਗੌਰਵਨਕ ਬਧਾਈ ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਕੈਂਪ ਚ ਕਿੰਨੇ ਲੋਕਾਂ ਨੂੰ ਫਾਇਦਾ ਹੋਣਾ। ਥੈਂਕ ਯੂ। ਵੀ ਜਿੱਥੇ ਆਪਾਂ ਇਸ ਤਰ੍ਹਾਂ ਦੇ ਕੈਂਪ ਲਾਉਂਦੇ ਆ। ਇਹ ਜਿਹੜੇ ਛੋਟੇ ਕਮੀਆਂ ਜਿਨ੍ਹਾਂ ਨੇ ਕਿਹਾ ਵੀ ਸਾਡੇ ਕੋਲ ਪ੍ਰਬੰਧ ਨਹੀਂ ਹੈ ਜਾਂ ਪੈਸੇ ਦੀ ਸ਼ੋਰਟੇਜ ਹੁੰਦੀ ਹੈ ਤਾਂ ਇਸ ਤਰ੍ਹਾਂ ਦੇ ਜਿਹੜੇ ਹੋਰ ਉਪਰਾਲੇ ਕਰਨ ਦੇ ਸਾਨੂੰ ਕਿਹੜੇ-ਕਿਹੜੇ ਪੱਖਾਂ ਨਾਲ ਸੋਚਣਾ ਚਾਹੀਦਾ ਹੈ। संस्था साड़ी संस्था को जो इतनी आमदन है ब्याह शादिया के जोड़े प्रोग्राम होने या फिर भोग का प्रोग्राम होता है उन्होंने राही ही साड़ी जी आमदन है उसी आमदन विजों से इस तरह के जोड़े कैंप हैं मेन ये आइस कैंप है जोड़ा असी विश्वकर्मा पूजा वाले दिन हर साल पिछले साल भी असी ऑर्गनाइज किया दूसरा साल और कोशिश करते रहे कि यह उपरला साढ़ा चलता रहे ਬਾਕੀ ਰਹਿ ਗਈ ਬੜੀ ਬਿਮਾਰੀਆਂ ਦੇ ਕੱਲ ਦੇ ਉਹ ਉਹਨਾਂ ਸੰਸਥਾ ਕੋਲ ਫੰਡ ਨਹੀਂ ਹੁੰਦਾ ਠੀਕ ਹੈ ਉਹ ਤਾਂ ਹੁਣ بڑے ਹਸਪੀਟਲ ਹੀ ਉਹਨਾਂ ਕੋਲ ਸਟ੍ਰੈਟਜੀ ਵਿੱਚ ਇਹ ਤਾਂ ਬਿਹਾਨੇ ਵਿੱਚ ਆ ਗਏ ਲੁਕੀ ਬੰਦਾ ਬੇਵਾਰ ਹੁੰਦਾ ਹੈ ਉਹਦੀ ਮਾਲੀਬਲਦ ਕਰਨ ਵਾਸਤੇ ਨਹੀਂ ਇਸ ਤਰ੍ਹਾਂ ਕੋਈ ਚਾਲਾ ਹੋ ਸਕਦਾ ਕਿ ਜਦੋਂ ਉਹ ਮਾਲੀ ਮੌਤ ਵੀ ਦੇ ਲਈ ਜਾਵੇ ਤੇ ਮਰੀਜ਼ ਕਲੈਕਟ ਹੁੰਦੇ ਆ ਵੱਡੀ ਬਿਮਾਰੀਆਂ ਦੇ ਤੇ ਇੱਥੇ ਕਲੈਕਟ ਹੋ ਜਾਂਦੇ ਆਪਣੇ ਮਰੀਜ਼ ਜਿਹੜੇ ਉਹਨੂੰ ਮਾਲੀ ਮਾੜੀ ਮੌਤ ਮਿਲ ਤੋਂ ਹੋ ਜਾਵੇ ਉਹ ਸੰਸਥਾ ਕੋਲ ਉਹਨੇ ਫੰਡ ਸਭ ਸੰਸਥਾ ਕੋਲ ਇਹਨੇ ਹੀ ਫੰਡ ਸਭ ਪਿਆ ਇਹ ਕਿਉਂਕਿ ਸੰਸਥਾ ਵੀ ਆਰਗੇਨਾਈਜ਼ ਕਰਦੀ ਹੈ ਜੀ ਮੈਨਿਪੂਲੇਸ਼ਨ ਹੈ ਸੰਸਥਾ ਕੋਲ ਇੰਨੇ ਫੰਡਸ ਹੋਣੇ ਸਿੱਖੋਂ ਦਾ ਕੈਂਪ ਵਗੈਰਾ ਜਾਂ ਇਸ ਤਰ੍ਹਾਂ ਦਾ ਆਈਸ ਦਾ ਕੈਂਪ ਇਹ ਸਾਡਾ ਦੂਸਰਾ ਸੀ ਜੀ ਹਲੋ ਡੋਨਰਾਂ ਨੂੰ ਵੀ ਕੋਈ ਅਪੀਲ ਤੁਹਾਡੀ ਜਿਹੜੇ ਡੋਨਰ ਨੇ ਜ਼ੋਰ ਵੱਧਿਆ ਕਰਦਾ ਹੋ ਸਕੇ ਕੋਈ ਅਪੀਲ ਉਹਨਾਂ ਤੋਂ ਸੁਣਨਾ ਚਾਹੁੰਦੇ ਆਪਣੇ ਵੱਲੋਂ ਜੇ ਤੁਹਾਨੂੰ ਹਰਮਤ ਹੋ ਜਵੇ ਪੈਸੇ ਦੀ ਜੀ ਮੈਂ ਸੁਆਇਆ ਹੋਇਆ ਜੀ ਇਸ ਕੈਂਪ ਦੇ ਬਾਰੇ ਕੀ ਕੀ ਅੱਛੀ ਫੈਸਿਲਿਟੀ ਆਪ ਕੀ ਦੇ ਰਹੀ ਹੈ ਹੋਰ ਸਤਿ ਸ਼੍ਰੀ ਅਕਾਲ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਹ ਜੋ ਕੈਂਪ ਲਗਾਇਆ ਜਾ ਰਿਹਾ ਫਰੀ ਪੂਜਨ ਵਿਸ਼ਕਰਮਾ ਪੂਜਨ ਤੇ ਮੁਬਾਰਕਾ ਪਲਨ ਤਾਂ ਬਹੁਤ ਬਹੁਤ ਇਹਨਾਂ ਦੇ ਉੱਪਰ ਫਲੰਦ ਦਾ ਕੈਂਪ ਲਗਾਇਆ ਗਿਆ ਹੈ ਜਿਸ ਕੈਂਪ ਦੇ ਵਿੱਚ ਆਈਸ ਸਪ੍ਰੈਸ਼ਲਰ ਮੈਡੀਕਲ ਹੋਰ ਕਾਫੀ ਵੀ ਕੈਂਪ ਲਗਾਏ ਗਏ ਨੇ ਤੁਹਾਨੂੰ ਇਹ ਚੱਕ ਵੀ ਹੋ ਰਹੇ ਨੇ ਬਿਲਕੁਲ ਕਿਉਂਕਿ ਸਾਨੂੰ ਫਿਊਚਰ ਦੇ ਵਿੱਚ ਜਿਹੜੀ ਸਾਡੇ ਮੈਡੀਕਲ ਸੰਸਥਾਵਾਂ ਨੇ ਉਹ ਕਹਿੰਦੀਆਂ ਵੀ ਜਿਹੜੇ ਜਦੋਂ ਸਾਨੂੰ ਆਪਣੀ ਬੋਡੀ ਤੇ ਪਾਰਟ ਜਿਹੜੇ ਉਹ ਡੋਨੇਟ ਕਰਨੇ ਚਾਹੀਦੇ ਨੇ ਕੋਈ ਕੋਈ ਬੰਦਾ ਇੱਥੇ ਕਲੈਕਟ ਹੁੰਦਾ ਡੋਨੇਟ ਕਰਨ ਵਾਲਾ ਨਹੀਂ ਉਹ ਬੁਲਾਉਣੇ ਪੈਣੇ ਜਿਹੜੀਆਂ ਟੀਮਾਂ ਆੱਖਾਂ ਦੇ ਦਾਨ ਕਰਨੇ ਵਾਲੀ ਟੀਮ ਵੀ ਮਤਲਬ ਪੀਜੀਆਈ ਤੋਂ ਜਾਂ ਜਿੱਥੇ-ਥੇ ਆਪਰੇਸ਼ਨ ਹੁੰਦੇ ਉਹਨਾਂ ਨੂੰ ਬੁਲਾਉਣਾ ਪੈਂਦਾ ਹੈ ਬੋਡੀ ਹੁਲ ਬੋਡੀ ਦਾ ਵੀ ਸੰਸਥਾਵਾਂ ਬਣੀਆਂ ਹੋਈਆਂ ਉਹ ਤੁਹਾਡੇ ਫਾਰਮ ਭਰ ਕੇ ਫਿਰ ਜਦੋਂ ਜੋ ਡੇਟੋ دیے ਜੇ ਕਨਸਰਟ ਹੈਗਾ ਉਹਨਾਂ ਦਾ ਘਰ ਦੇ ਕਹਿੰਦੇ ਵੀ ਅਸੀਂ ਦਾਨ ਕਰਨੀ ਆ ਕਿਉਂਕਿ ਫੈਮਿਲੀ ਦਾ ਵੀ ਨਾਲ ਲੱਗਦਾ ਆ ਅੱਖਾਂ ਵੀ ਦਾਨ ਕਰਨੀ ਤਾਂ ਵੀ ਫੈਮਿਲੀ ਵੱਲੋਂ ਅਲਾਉ ਕਰਨਗੇ ਤਾਂ ਬੇਸਿਕ ਮੈਂ ਲਿਖ ਕੇ ਦਊਂਗਾ ਤਾਂ ਫੈਮਿਲੀ ਜੀ ਵੀ ਮੀ ਅਲਾਉ ਕਰੀ ਤਾਂ ਆ ਕਿਉਂਕਿ ਮੈਂ ਮੈਂ ਆਲਰੇਡੀ ਅੱਖਾਂ ਦਾਨ ਕਰੀਆ ਹੋਇਆ ਜੀ ਜੀ ਮਤਲਬ ਉਹਦੇ ਵਾਸਤੇ ਹੀ ਇਹ ਵੀ ਤੁਹਾਨੂੰ ਅਪਰੋਚ ਨਹੀਂ ਦੱਸਣਾ ਕੋਈ ਕਰਦੇ ਨਾ ਪਬਲਿਕ ਜਿਹੜੇ ਜਿਹੜੇ ਫੈਮਿਲੀ ਉਹ ਪਤਾ ਹੋਣਾ ਚਾਹੀਦਾ ਵੀ ਤੁਸੀਂ ਫਲਾਨੀ ਸੰਸਥਾ ਦੇ ਥਰੂ ਕਰਿਆ ਹੋਇਆ ਡੋਨੇਟ ਕਰਿਆ ਹੈ ਫਿਰ ਉਹ ਸੰਸਥਾ ਵਾਲੇ ਡਾਕਟਰ ਲੈ ਕੇ ਆਉਂਦੇ ਆ ਜਿਵੇਂ ਅੱਖਾਂ ਦਾ ਵੀ ਕਰਕੇ ਜਾਂਦੇ ਆ ਆਪਰੇਸ਼ਨ ਥੋੜਾ ਟਾਈਮ ਲੱਗਦਾ ਘਰ ਆ ਕੇ ਕਰ ਜਾਂਦੇ ਆ ਫੁੱਲ ਬਾਡੀ ਤੇ ਚਲੋ ਡੋਨੇਟ ਹੀ ਕਰਨੀ ਪੈਂਦੀ ਉਹਦਾ ਸਾਰੀ ਅਜਿਆ ਕਰ ਕਰਦੇ ਆ ਆਰਗਨਸ ਵੀ ਵੀ ਡੋਨੇਟ ਕਰਦੇ ਆ ਜਿਹੜੇ ਵੀ ਚਾਰ ਪੰਜ ਆਰਗਨਸ ਆ ਉਹ ਆਪਾਂ ਡੋਨੇਟ ਕਰ ਸਕਦੇ ਇਕੱਲੇ ਅਗਰ ਸਾਡੀ ਬਾਡੀ ਕਰਨੀ ਬਾਡੀ ਵੀ ਕਰ ਦਿੰਦੇ ਕਿੰਨੀ ਕੁ ਜ਼ਰੂਰੀ ਹੈ ਜਿਹੜੇ ਮਤਲਬ ਸਵਾਲ ਕਰਨਾ ਆਪਣਾ ਯਾਰ ਕੰਮ ਕਰਨ ਦੇ ਦੇਖੋ ਸੜ ਕੇ ਸੁਹਾਵ ਹੋ ਜਾਣਾ ਜ਼ਰੀਰ ਨੇ ਮਿੱਟੀ ਆ ਬੰਦਾ ਇਨਸਾਨ ਜਦੋਂ ਪੂਰਾ ਹੋ ਗਿਆ ਉਹਦਾ ਇਨਸਾਨ ਕਰਦਾ ਮੈਂ ਪਰ ਉਹਦੇ ਜਿਹੜੇ ਆਰਗਨਸ ਆ ਉਹ ਚੱਲ ਰਹੇ ਹੁੰਦੇ ਆ ਉਹ ਅਗਰ ਮੈਂ ਮੰਨ ਲਵਾਂ ਮੇਰੀਆਂ ਅੱਖਾਂ ਮੈਂ ਦਾਨ ਕਰਦਾ ਕਿਸੇ ਦੋ ਮਰੀਜ਼ਾਂ ਨੂੰ ਦੁਨੀਆ ਦੇਖਣ ਲਾ ਜੀ ਬਾਕੀ ਕੋਈ ਹੋਰ ਹੈ ਕਿਡਨੀ ਹੈ ਲੀਵਰ ਹੈ ਕੋਈ ਅਗਰ ਕਿਸੇ ਦੇ ਕੰਮ ਆਉਂਦਾ ਹਾਰਟ ਕੰਮ ਆਉਂਦਾ ਕੋਈ ਅਗਰ ਅਸੀਂ ਦਾਨ ਕਰਦੇ ਉਹਦੋਂ ਕਿੰਨੀਆਂ ਜਾਨਾਂ ਬਚ ਜਾਂਦੀਆਂ ਤੁਸੀਂ ਮੈਸੇਜ ਦੇਣਾ ਚਾਹੋਗੇ ਵੀ ਹਾਂ ਬਿਲਕੁਲ ਮੈਂ ਖੁਦ ਅੱਖਾਂ ਡੇਟ ਕਰੀਆਂ ਹੋਈਆਂ ਮੈਂ ਸਾਰੇ ਮੈਸੇਜ ਦਿੰਨਾ ਵੀ ਅਗਰ ਹੋ ਸਕਦਾ ਤਾਂ ਜਰੂਰ ਦੋ ਤੁਹਾਡੀਆਂ ਅੱਖਾਂ ਨਾਲ ਕੋਈ ਹੋਰ ਬੰਦਾ ਦੁਨੀਆ ਦੇਖ ਸਕਦਾ ਧੰਨਵਾਦ ਸੁਣੋ ਅਰੇ ਤੁਸੀਂ ਇੱਥੇ ਕਿਉਂ ਬੁਲਾਇਆ ਹੋਇਆ ਕਿਹੜੇ ਗੱਡੀਆਂ ਆ ਦੂਜਿਆਂ ਦਾ ਕੈਂਪ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਮ੍ਰਿਗਨ ਮੈਂ ਫਤਿਹ ਹਸਪੀਟਲ ਦਾ ਡਾਇਰੈਕਟਰ ਮੈਂ ਆਪ ਬੱਚਿਆਂ ਦਾ ਸਪੈਸ਼ਲਿਸਟ ਐ ਜੀ ਤੇ ਅਸੀਂ ਇੱਥੇ ਕੈਂਪ ਬੱਚਾ ਦਾ ਚੈੱਕਅਪ ਹੋ ਰਿਹਾ ਜਨਰਲ ਮੈਡੀਸਨ ਹੈ ਗਾਇਨੀ ਦਾ ਹੈਗਾ ਜੀ ਨਿਊਰੋਲੋਜਿਸਟ ਆਏ ਹੋਏ ਨੇ ਤੇ ਹੱਡੀਆਂ ਨੇ ਡਾਕਟਰ ਹੈਗੇ ਨੇ ਤੇ ਨਾਲ ਅੱਖਾਂ ਦਾ ਕੈਂਪ ਵੀ ਲੱਗਿਆ ਹੋਇਆ ਹੈ ਤੇ ਅਸੀਂ ਫ੍ਰੀ 슈ਗਰ ਫ੍ਰੀ ਸੀਜੀ ਤੇ ਬਾਕੀ ਹੋਰ ਲੈਬ ਵਿੱਚ 25% ਡਿਸਕਾਊਂਟ ਤੇ ਹੋਰ ਦਵਾਈਆਂ ਪ੍ਰਦਾਨ ਕਰ ਰਹੇ ਆ ਜਿਵੇਂ ਤੁਸੀਂ ਗੱਲ ਕੀ ਜੀ ਗੈਨੀਆਂ ਦੀ ਵੀ ਗੈਨੀਆਂ ਦੀ ਤੁਸੀਂ ਲਾਇਆ ਹੋਇਆ ਹੈ ਜਦੋਂ ਕਹਿੰਦੇ ਵੀ ਹੌਤਾਂ ਨੂੰ ਬਹੁਤ ਜਿਹੜੇ ਸਟੇਜ ਜਿਆਦਾ ਹੈ ਕੈਂਸਰ ਦੀ ਕੋਈ ਕਲੈਕਟ ਹੁੰਦਾ ਵੀ ਅੰਮ੍ਰਿਤਪੁਰ ਤੇ ਕੈਂਪਾਂਚ ਜੀ ਬਹੁਤ ਮੁਸ਼ਕਲ ਹੁੰਦਾ ਹੈ ਇਦਾਂ ਕਰਨਾ ਕਿਉਂਕਿ ਕੈਂਸਰ ਦੀ ਬਿਮਾਰੀ ਦਾ ਸਾਨੂੰ ਉਹ ਟੈਸਟਾਂ ਨਾਲ ਪਤਾ ਲੱਗਦਾ ਸਿਰਫ ਇੱਕ ਆਪਾਂ ਕਹਿ ਦਈਏ ਕਿ ਪੇਟ ਦਰਦ ਹੈ ਜਾਂ ਬਲੀਡਿੰਗ ਜ਼ਿਆਦਾ ਹੈ ਸਿਰਫ ਉਸ ਤੋਂ ਆਪਾਂ ਨੂੰ ਨਹੀਂ ਪਤਾ ਚੱਲ ਸਕਦਾ ਆਪਾਂ ਨੂੰ ਅੱਗੇ ਜਾਂਚ ਕਰਨੀ ਪੈਂਦੀ ਹੈ ਤਾਂ ਹੀ ਉਹ ਪਤਾ ਲੱਗ ਸਕਦਾ ਕਿ ਕੈਂਸਰ ਹੈ ਜਾਂ ਨਹੀਂ ਹੈ ਪਰ ਹਾਂ ਆਂਦੇ ਜ਼ਰੂਰ ਨੇ ਮਰੀਜ਼ ਤੇ ਫਿਰ ਉਹ ਜਾਂਚ ਕਰਕੇ ਉਹਦਾ ਵੀ ਅੱਗੇ ਇਲਾਜ ਜਿੱਦਾਂ ਹੁੰਦਾ ਉਦਾਂ ਪਤਾ ਦੱਸ ਦਿੰਦੇ ਆ ਜਿਵੇਂ ਜਿਵੇਂ ਆਪਾਂ ਕਹਿੰਦੇ ਕਿਸੇ ਬੱਚੇ ਨੂੰ ਛੋਟਾ ਬੱਚੀ ਛੋਟੀ ਜਾਂ ਬੱਚਾ ਛੋਟਾ ਹੈ ਉਹ ਫੀਟਰ ਦੇ ਵਿੱਚ ਹੈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਾਵੇ ਦੀ ਅਸੀਂ ਵੀ ਟੈਸਟ ਹੈ ਇਹ ਇਦਾਂ ਨਹੀਂ ਹੁੰਦਾ ਹਰ ਹਰ ਬਿਮਾਰੀ ਦਾ ਅਲੱਗ-ਅਲੱਗ ਹੈਗਾ ਜੀ ਠੀਕ ਹੈ ਨਾ ਜੇ ਬੱਚਾ ਛੋਟਾ ਹੈ ਉਹਨੂੰ ਕਿਸੇ ਸਬਦੀ ਹੈ ਆਪਾਂ ਉਸ ਸਾਬ ਨੂੰ ਟੈਸਟ ਕਰਕੇ ਟੈਸਟ ਹੁੰਦੇ ਇਸ ਕਰਕੇ ਨੇ ਕਿ ਆਪਾਂ ਬਿਮਾਰੀ ਦਾ ਪਤਾ ਲਗਾ ਸਕੀਏ ਇਹ ਕਹਤੇ ਹਰ ਬਿਮਾਰੀ ਦਾ ਟੈਸਟ ਵੱਖਰਾ ਹੈਗਾ ਠੀਕ ਹੈ ਪਰ ਜਿੱਦਾਂ ਹੁਣ ਅਸੀਂ ਦੇਖਦੇ ਆ ਆਮ ਤਰ ਇਸ ਇਸ ਬੈਲਟ ਵਿੱਚ ਸ਼ੂਗਰ ਦੇ ਮਰੀਜ਼ ਬਹੁਤ ਜ਼ਿਆਦਾ ਨੇ ਤੇ ਮੋਸਟਲੀ ਸਭ ਦੀ ਸ਼ੂਗਰ ਜ਼ਿਆਦਾ ਹੀ ਆਂਦੀ ਤੇ ਕੋਈ ਤੇ ਬਹੁਤ ਘੱਟ ਬੰਦੇ ਦਵਾਈਆਂ ਤੇ ਨੇ ਉਨੇ ਦਾ ਕੀ ਹੈਗਾ ਇਹ ਸਾਨੂੰ ਪਤਾ ਲਗਾਣਾ ਪਊਗਾ ਕਿ ਕਿਉਂ ਇੰਨਾ 슈ਗਰ ਦਾ ਮਸ਼ੀਜ ਆ ਰਿਹਾ ਤੇ ਅੱਜ ਕੱਲ੍ਹ ਹਿੰਦੁਸਤਾਨ ਚ ਇਹ ਸਭ ਤੋਂ ਵੱਡੀ ਬਿਮਾਰੀ ਹੈ ਖਾਣਾ ਪੀਣਾ ਹੋ ਗਿਆ ਠੀਕ ਹੈ ਫਿਰ ਹੋਰ ਤਰ੍ਹਾਂ ਦੀ ਦਵਾਈਆਂ ਹੋ ਗਈਆਂ ਤੇ ਗਲਤ ਦਵਾਈਆਂ ਲਈ ਜਾਂਦੇ ਨੇ ਤਾਂ ਉਸ ਕਰਕੇ ਵੀ 슈ਗਰ ਵੱਧ ਜਾਂਦੀ ਹੈ ਜਿਵੇਂ ਡਾਈਟ ਹੈ ਫਾਈਂਡ ਹੈ ਜਾਂ ਫਾਸਟ ਫੂਡ ਹੈ ਹਾਂਜੀ ਹਾਂਜੀ ਇਹ ਵੀ ਇਹ ਵੀ ਬਹੁਤ ਬਹੁਤ ਹੱਦ ਤੱਕ ਹੈਗਾ ਐਜ ਅੱਜ ਕੱਲ੍ਹ ਫਾਸਟ ਫੂਡ ਜ਼ਿਆਦਾ ਹੋ ਗਿਆ ਲੋਕੀ ਰੇੜੀਆਂ ਤੇ ਸਾਰਾ ਕੁਝ ਹੀ ਆਈ ਜਾਂਦੇ ਨੇ ਉਹਦੇ ਕਰਕੇ 슈ਗਰ ਦਾ ਮਰੀਜ਼ ਬੀਪੀ ਇਹ ਸਾਰੀ ਚੀਜ਼ਾਂ ਉਹਦਾਂ ਲੱਗ ਗਈਆਂ ਨੇ ਜਿਵੇਂ ਆਪਾਂ ਪਹਿਲੀ ਵੀ ਜਿਵੇਂ ਆਪਾਂ ਅਪਦੇਸ਼ੀ ਸੀਗਾ ਦੇਸੀ ਹੀ ਯੂਜ਼ ਕਰਦੇ ਸੀ ਤੇ ਇਹ ਰਿਆ ਦੇਸੀ ਕੇ ਹਾਂਜੀ ਆਪਾਂ ਨਾ ਖਾਣੇ ਨੇ ਹਾਂਜੀ ਹਾਂ ਬਹੁਤ ਕਰਦੇ ਸੀਗੇ ਜੇ ਪਤਿਵਾਰੀ ਨੂੰ ਤੇ ਆ ਜੀ ਕੁਝ ਜ਼ਰੂਰ ਠੀਕ ਹੋ ਜਾਣਾ ਜ਼ੋਰ ਜੀ ਜ਼ਰੂਰ ਪ੍ਰਾਤਨ ਖਾਣੇ ਤਾਂ ਹੀ ਆਪਨੇ ਦੇਖੋ ਬਜ਼ੁਰਗ ਹਜੇ ਵੀ ਬਹੁਤ ਨੇ ਅੱਜ ਕੱਲ ਦਾ ਛੋਟੇ ਛੋਟੇ ਉਮਰਾ ਚੀ ਕਿਸੇ ਨੂੰ ਬੋਡੇ ਦਰਦ ਪਿੱਠ ਦਰਦ ਹੋਰ ਦਿੱਕਤਾਂ ਇਸ ਕਰਕੇ ਬਾਤਾਂ ਜਾ ਰਹੀਆਂ ਕਿ ਉਹਨਾਂ ਪਰ ਬਾਹਰ ਲਿਆਦਾ ਖਾ ਰਹੇ ਹੈ ਮੈਦਾ ਹੋ ਗਿਆ ਰਿਫਾਈਨਡ ਜਾ ਰਿਹਾ ਹੋ ਗਿਆ ਫਿਰ ਉਹ ਕਿਹੜੇ ਕਿਹੜੇ 10-10 ਦਿਨ ਇੱਕੋ ਹੀ ਤੇਲ ਵਰਤੀ ਜਾਂਦੇ ਨੇ ਨਾ ਬਦਲਦੇ ਨਾ ਕੁਝ ਕਿਉਂਕਿ ਇਸ ਚੀਜ਼ ਤੇ ਕੋਈ ਹੈ ਹੀ ਨਹੀਂ ਪੁੱਛ ਕੇ ਚਿਸ ਕਿਸ ਦੇ ਨੂੰ ਕੀ ਲੱਗਦਾ ਕਿ ਸਰਕਾਰ ਨੂੰ ਇਸ ਚੀਜ਼ ਤੇ ਮਨੋਂ ਧਿਆਨ ਦੇਣਾ ਚਾਹੀਦਾ ਹੈ ਹਾਂਜੀ ਹਾਂਜੀ ਜ਼ਰੂਰ ਜੀ ਸਰਕਾਰ ਨੂੰ ਜ਼ਰੂਰ ਬਹੁਤ ਚੀਜ਼ਾਂ ਹੈਗੀਆਂ ਨੇ ਕਿ ਟੀਮਾਂ ਭੇਜਣੀਆਂ ਚਾਹੀਦੀਆਂ ਨੇ ਜਿਹੜੇ ਆ ਪਰਵਾਸੀ ਆ ਕੇ ਲਾਏ ਹੋਏ ਨੇ ਜਿੰਨਾਂ ਨੇ ਸਟਾਲ ਉਹਨਾਂ ਦੇ ਚੈਕਿੰਗ ਜਰੂਰ ਹੋਣੀ ਚਾਹੀਦੀ ਹੈ ਮਤਲਬ ਹਰ ਮਹੀਨੇ ਤੋਂ ਮਹੀਨੇ ਮੇਰੇ ਸਾਬ ਨਾਲ ਹੋਣੀ ਚਾਹੀਦੀ ਹੈ ਕਿ ਠੀਕ ਵਰਤਵੀ ਰਹੇ ਨੇ ਜਾਂ ਨਹੀਂ ਜਾਂ ਪਤਾ ਨਹੀਂ ਕੀ ਖਵਾਈ ਜਾ ਰਹੀ ਹੈ ਇਹਨਾਂ ਲੋਕਾਂ ਨੂੰ ਕੋਈ ਕੋਈ ਸਰਟੀਫਿਕੇਟ ਨਹੀਂ ਦਿਜ਼ਾਰ ਨੂੰ ਕਹੇ ਖੁਸ਼ ਮੁਦਾ ਕੀ ਸਰਟੀਫਿਕੇਟ ਦਾ ਹਰ ਚੀਜ਼ ਹੈ ਪਰ ਤੁਹਾਨੂੰ ਪਤਾ ਹੈ ਕਿੱਥੇ ਇਹ ਸਭ ਚੀਜ਼ਾਂ ਹੁੰਦੀਆਂ ਨੇ ਹਨਾ ਨਾ ਹੀ ਸਰਕਾਰ ਇਸ ਵਿੱਚ ਜ਼ਿਆਦਾ ਕਰਦੀ ਹੈ ਨਾ ਹੀ ਨਾ ਹੀ ਬੰਦੇ ਹੈਗੇ ਨੇ ਕਿ ਆਪਾਂ ਲਈਏ ਇਹ ਸਭ ਚੀਜ਼ਾਂ ਅਵੇਰਨੈਸ ਅਵੇਰਨੈਸ ਦੀ ਕਾਰਡ ਬਹੁਤ ਜ਼ਿਆਦਾ ਹੈ ਪრობਲਮ ਇਹਦੇ ਇੱਥੇ ਕੋਈ ਪ੍ਰੈਸ਼ਰ ਹੁੰਦਾ ਹੈ ਮਾਮਲੇ ਆਪੇ ਦੋ ਪੈਂਦੀ ਕਿਸੇ ਜੀ ਆਪਣੀ ਹਾਂਜੀ ਹਾਂਜੀ ਉਹ ਵੀ ਕਰਾਂਗੇ ਤੇ ਉਸ ਤੇ ਸਾਨੂੰ ਡਿਸਕਾਊਂਟ ਹੈਗਾ ਜਿੰਨਾ ਜਿੰਨਾ ਘੱਟ ਤੋਂ ਘੱਟ ਹੋ ਸਕੂਗਾ ਉਹਨਾਂ ਆਪਾਂ ਦੇਵਾਂਗੇ ਨਹੀਂ ਫ੍ਰੀ ਆਫ ਕਾਸਟ ਨਹੀਂ ਹੋਊਗਾ ਜੀ ਕਿਉਂਕਿ ਪ੍ਰਾਈਵੇਟ ਹੈ ਕਿ ਖਰਚੇ ਖਰਚੇ ਹੁੰਦੇ ਨੇ ਹਸਪਤਾਲ ਦੇ ਵੀ ਹਾਂ ਪਰ ਇਹ ਹੈ ਕਿ ਅਸੀਂ ਇੱਥੇ ਕੀਤਾ ਹੋਇਆ ਕਿ 30 ਤੋਂ 35% ਹਰ ਆਪਰੇਸ਼ਨ ਵਿੱਚ ਡਿਸਕਾਊਂਟ ਦੇਵਾਂਗੇ ਇੱਕ ਸਤਿ ਸ਼੍ਰੀ ਅਕਾਲ ਜੀ ਤੁਸੀਂ ਜੀਟੀ ਐਂਪ ਵਿੱਚ ਆਇਓ ਇਹਦੇ ਬਾਰੇ ਜਾਣਕਾਰੀ ਦਿਓ ਭਗਵਾਨ ਵਿਸ਼ਕਰਮਾ ਦੀ ਕਿਰਪਾ ਹੋਈ ਹੈ ਇਹ ਭਗਵਾਨ ਵਿਸ਼ਕਰਮਾ ਮੰਦਿਰ ਸਵਾ ਕੁਰਾਲੀ ਜਿਵੇਂ ਇਹਨਾਂ ਦਾ ਪਛੋਕੜ ਰਿਹਾ ਹੈ ਹਮੇਸ਼ਾ ਹੀ ਸਮਾਜਿਕ ਕੰਮਾਂ ਦੇ ਵਿੱਚ ਵਾਟ ਟ ਕੇ ਹਿੱਸਾ ਪਾਉਂਦੇ ਨੇ ਤੇ ਅੱਜ ਇਹਨਾਂ ਨੇ ਇੱਕ ਬਹੁਤ ਹੀ ਵੱਡਾ ਅਸਲਾਗਾ ਯੋਗ ਉਪਰਾਲਾ ਕਰਿਆ ਹੈ ਕਿ ਇੱਕ ਬਹੁਤ ਅੱਛਾ ਕੈਂਪ ਅਰੇਂਜ ਕਰਿਆ ਹੈ ਜਿਸ ਦੇ ਵਿੱਚ ਆਪਾਂ ਸਾਰੇ ਦੇਖ ਹੀ ਰਹੇ ਹਾਂ ਬਹੁਤ ਵੱਡੀ ਗੰਢੀ ਵਿੱਚ ਲੋਕ ਸਮਲ ਹੋਏ ਨੇ ਤੇ ਇਹਨਾਂ ਕੈਂਪਾਂ ਦਾ ਇਹੀ ਸਭ ਤੋਂ ਵੱਡਾ ਲਾਹਾ ਹੁੰਦਾ ਹੈ ਕਿ ਕੋਈ ਗਰੀਬ ਗੁਰਬਾ ਬਿਨਾਂ ਫੀਸ ਤੋਂ ਚੰਗੇ ਡਾਕਟਰਾਂ ਦੀ ਨਿਗਰਾਨੀ ਜਾਂ ਆਪਣੀ ਚੈੱਕਅਪ ਕਰਾ ਸਕਦਾ ਹੈ ਜਿਉ ਉਹਨੂੰ ਕੋਈ ਲੋੜ ਹੈ ਉਹ ਵੀ ਉਹਦੀ ਚਾਹੇ ਸੋਸਾਇਟੀ ਪੂਰੀ ਕਰ ਦੇਵੇ ਯਾ ਡਾਕਟਰ ਲੋਕ ਵੀ ਜਾਣੀ ਜਿਹੜੇ ਨੂਰਬਖਤ ਮਰੀਜ਼ ਨੇ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਰਹਿੰਦੇ ਨੇ ਇਹ ਇੱਕ ਚੰਗਾ ਉਪਰਾਲਾ ਹੈ ਮੈਂ ਇਸ ਕੰਮ ਲਈ ਇਸ ਚੰਗੇ ਸ਼ੁਭ ਕਾਰਜ ਦੇ ਲਈ ਵਿਸ਼ਕਰਮਾ ਸਭਾ ਪੁਰਾਲੀ ਨੂੰ ਮੁਬਾਰਕਵਾਦ ਦਿੰਦਾ ਹਾਂ ਤੇ ਸ਼ੁਭ ਕਾਮਨਾਵਾਂ ਦਿੰਦਾ ਹਾਂ ਕਿ ਇਹ ਇਸੇ ਤਰ੍ਹਾਂ ਆਪਣੇ ਇਸ ਮਿਸ਼ਨ ਨੂੰ ਜਾਰੀ ਰੱਖਣ ਤਾਂ ਕਿ ਸਮਾਜ ਦੀ ਦੇਸ ਦੀ ਕੋਈ ਸੇਵਾ ਹੁੰਦੀ ਰਹੇ ਸਤਿ ਸ਼੍ਰੀ ਅਕਾਲ ਜੀ ਅਮ ਤੁਹਾਨੂੰ ਕਿੰਪਸ ਆਇਆ ਹੋਇਆ ਅਥੀਸ ਵਿਸ਼ੇ ਚੈੱਕ ਕਰਵਾ ਕਰਦਾ ਹੈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਸੀਂ ਫਤੇ ਹਸਪੀਟਲ ਮਰੀਂਡਾ ਤੋਂ ਆਏ ਹਾਂ ਜੀ ਅੱਜ ਅਸੀਂ ਕੁਰਾਲੀ ਵਿਖੇ ਵਿਸ਼ਕਰਮਾ ਪਵਨ ਦੇ ਵਿੱਚ ਕੈਂਪਸ ਆਇਆ ਹੈ ਇੱਥੇ ਅਸੀਂ ਔਰਤਾਂ ਲਈ ਬੱਚਾ ਲਈ ਹੱਡੀ ਰੋਗ ਦੇ ਮਾਹ ਯੂਰੋਲੋਜਿਸਟ ਸਰਜਨ ਇਹ ਸਾਰੇ ਡਾਕਟਰਸ ਹਨ ਤੇ ਮੈਂ ਗਾਇਨਕੋਲੋਜਿਸ ਡਾਕਟਰ ਰੁਪਿੰਦਰ ਕੌਰ ਮੈਂ ਅੱਜ ਇੱਥੇ ਪੇਸ਼ੈਂਟਸ ਦੇਖੇ ਨੇ ਫੀਮੇਲ ਪੇਸ਼ੈਂਟ ਲੇਡੀਆਂ ਸਾਡੇ ਕੋਲ ਬਹੁਤ ਸਾਰੀਆਂ ਆਈਆਂ ਨੇ ਆ ਜ਼ਿਆਦਾਤਰ ਪੇਸ਼ੈਂਟ ਜਿਹੜੇ ਆਏ ਹੈਗੇ ਨੇ ਉਹ 40 ਪਲੱਸ ਦੀ ਏਜ ਵਾਲੇ ਪੇਸ਼ੈਂਟਸ ਹੈ ਤੇ ਜਿਹੜੀਆਂ ਲੇਡੀਆਂ ਹੈਗੀਆਂ ਨੇ ਉਹਨਾਂ ਦੀ ਮੇਨ ਇਹੀ ਦਿੱਕਤ ਰਹੀ ਹੈ ਪੇਟ ਦਰਦ ਹੋਣਾ ਜਾਂ ਮਹੀਨਾ ਬੰਦ ਹੋਣ ਤੋਂ ਬਾਅਦ ਬਲੀਡਿੰਗ ਹੋਣਾ ਇਹ ਸਾਰੀਆਂ ਪ੍ਰੋਬਲਮਸ ਇਹਨਾਂ ਸਾਡੇ ਕੋਲ ਪੇਸ਼ੈਂਟਸ ਆਏ ਨੇ ਤੇ ਉਹ ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਇਹਨਾਂ ਪ੍ਰੋਬਲਮਸ ਦੇ ਨਾਲ ਤੇ ਉਹਨਾਂ ਨੂੰ ਕੋਈ ਡਾਕਟਰ ਨਹੀਂ ਮਿਲ ਰਿਹਾ ਤਾਂ ਅੱਜ ਜਿਵੇਂ ਉਹਨਾਂ ਨੂੰ ਆਪਣੇ ਵਾਲੇ ਦੱਸਿਆ ਕਿ ਆ அல்ਟਰਾਸਾਉਂਡ ਵਗੈਰਾ ਉਹਨਾਂ ਨੂੰ ਅਸੀਂ ਐਡਵਾਈਸ ਕੀਤੇ ਨੇ ਤੇ ਅਸੀਂ ਬੁਲਾਇਆ ਇੱਥੇ ਤੇ ਕੁਝ ਟੈਸਟਸ ਵੀ ਆਪਣੇ ਇੱਥੇ ਹੋ ਰਹੇ ਨੇ ਅੱਜ ਉਹ ਵੀ ਅਸੀਂ ਐਡਵਾਈਸ ਕੀਤਾ ਜੈਨਰਲ ਹੈਬਾਰੀਆ ਮਾਰ ਦੋ ਨਾਮ ਕੀ ਹੋ ਸਕਦੀ ਹੈ ਫਰਟ ਫਾੜ ਫਾੜ ਮੇਰਾ ਠੀਕ ਹੋ ਸਕਦੀ ਨਹੀਂ। ਕਿਹੜੀ ਕਿਹੜੀ ਬਿਮਾਰੀਆਂ ਕਰਨ ਦੇ ਇਸ ਕਰਾਉਂਦੇ ਆ। ਦੇਖੋ ਖਾਣ ਪੀਣ ਦੇ ਨਾਲ ਕਈ ਪੇਸ਼ੈਂਟ ਆਉਂਦੇ ਨੇ ਸਾਡੇ ਕੋਲ ਪੇਟ dard ਨਾਲ ਬਾਥਰੂਮ ਦੀ ਜਲਨ ਨਾਲ ਇਹ ਸਾਰੀਆਂ ਚੀਜ਼ਾਂ ਇਹ ਜੀਆਂ ਨੇ ਜਿਹੜੀਆਂ ਮਤਲਬ ਪੇਸ਼ੈਂਟ ਜੇ ਮਿਰਚਾਂ ਵਗੈਰਾ ਅਵੋਇਡ ਕਰਨ ਹੁਣ ਜਿਵੇਂ ਕਿ ਸਾਡਾ ਖਾਣਾ ਪੀਣਾ ਹੈਗਾ ਮਸਾਲੇ ਜ਼ਿਆਦਾ ਖਾਣੇ ਅਸੀਂ ਹੈਨਾ ਪੰਜਾਬੀਆਂ ਦੇ ਖਾਣੇ ਦੇ ਵਿੱਚ ਕਿਉਂ ਮੱਖਣ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ ਜੇ ਅਸੀਂ ਆਪਾਂ ਇਹਨਾਂ ਨੂੰ ਹੀ ਘਰ ਦੇ ਲੈਵਲ 'ਤੇ ਹੀ ਕੰਟਰੋਲ ਕਰ ਲਈਏ ਚਾਹ ਅਸੀਂ ਮਿੱਠੀ ਬਹੁਤ ਪੀਂਦੇ ਆ ਆਪਾਂ ਲੋਕੀ ਹਨਾ ਪੇਸ਼ੈਂਟ ਸਾਨੂੰ ਕਹਿੰਦੇ ਨੇ ਕਿ ਅਸੀਂ ਮਿੱਠਾ ਨਹੀਂ ਛੱਡ ਸਕਦੇ ਜੀ ਸ਼ੂਗਰ ਵਾਲੇ ਪੇਸ਼ੈਂਟ ਵੀ ਸਾਨੂੰ ਆ ਕੇ ਇਹੀ ਕਹਿੰਦੇ ਨੇ ਕਿ ਅਸੀਂ ਚਾਹ ਨਹੀਂ ਛੱਡ ਸਕਦੇ ਜੇ ਅਸੀਂ ਸਾਡੇ ਪੇਸ਼ੈਂਟ ਸੋਹਣਾ ਜਾਂ ਆਪਣੇ ਖਾਣੇ ਪੀਣੇ ਦੇ ਜਿਵੇਂ ਕਿ ਗਰਮ ਪਾਣੀ ਪੀਣਾ ਸਵੇਰੇ ਓਕੇ ਮਿਰਚਾਂ ਅਵੋਇਡ ਕਰਨ ਘੋ ਮੱਖਣ ਘਟ ਘਾੜ ਚ ਮਿੱਠਾ ਘਟ ਪਾ ਲੈਣ ਮਠਿਆਈਆਂ ਪ੍ਰਸ਼ਾਦ ਇਹ ਸਾਰੀਆਂ ਚੀਜ਼ਾਂ ਆਪਾਂ ਖਾਓ ਪਰ ਥੋੜਾ ਘੱਟ ਕੁਆਨਟੀਟੀ ਛਾਓ ਇਹਨਾਂ ਚੀਜ਼ਾਂ ਨਾਲ ਬਹੁਤ ਸਾਰੀਆਂ ਚੀਜ਼ਾਂ ਕੰਟਰੋਲ ਹੋ ਸਕਦੀਆਂ ਹਨ ਵਜ਼ਨ ਕੰਟਰੋਲ ਹੋ ਸਕਦਾ ਹੈ ਗੋਡਿਆਂ ਦੀਆਂ ਪ੍ਰੋਬਲਮ ਠੀਕ ਹੋ ਸਕਦੀ ਹੈ ਜਲਨ ਪੇਟ ਜਲਨ ਜਿਹੜੇ ਅਲਸਸ ਵਗੈਰਾ ਭਾਂਜਦੇ ਨੇ ਐਸਿਡਿਟੀ ਹੋ ਜਾਂਦੀ ਹੈ ਉਹ ਸਭ ਚੀਜ਼ਾਂ ਅਸੀਂ ਘਰੇ ਵੀ ਕੰਟਰੋਲ ਕਰ ਸਕਦੇ ਹਾਂ ਜਿਵੇਂ ਜ ਆਪਣਾ ਚੰਡੀਗੜ੍ਹ ਏਰੀਆ ਦੇ ਵਿੱਚ ਜੋ ਹਸਪਤਾਲ ਬਣੇ ਕੈਂਸਰ ਹਸਪਤਾਲ ਵੀ ਸਟੇਟ ਪੱਧਰ ਹਾਂ ਹਾਂਜੀ ਤੇ ਦਾ ਕਲੀਨਿਕ ਵੀ ਦੱਸਿਆ ਜਾਂਦਾ ਕਿ ਉਹ ਕਿਹੜੇ ਮਰੀਜ਼ ਨੇ ਕੈਂਸਰ ਦੇ ਲੱਭ ਨੇ ਤੇ ਆਮ ਤੌਰ ਤੇ ਕਿੰਨੇ ਕਿ ਚਾਰਟਸ ਨੇ ਕੈਂਸਰ ਹੋਂਦੇ ਮਰਦਾਂ ਨਾਲ ਔਰਤਾਂ ਦੇ ਵਿੱਚ ਚਾਂਸਸ ਹੈਗੇ ਨੇ ਜੀ ਔਰਤਾਂ ਦੇ ਜਿਹੜੇ ਮੇਨ ਲੋ ਕੈਂਸਰ ਹੈਗੇ ਨੇ ਉਹ ਹੈਗਾ ਇੱਕ ਬੱਚੇਦਾਨੀ ਦੇ ਮੂਹ ਦਾ ਕੈਂਸਰ ਤੇ ਇੱਕ ਛਾਤੀ ਦਾ ਕੈਂਸਰ ਜਿਹੜਾ ਬੱਚੇਦਾਨੀ ਦੇ ਮੂਹ ਦਾ ਕੈਂਸਰ ਹੈਗਾ ਇਹ ਮਹੀਨਾ ਬੰਦ ਹੋਣ ਤੋਂ ਬਾਅਦ ਪੇਸ਼ੈਂਟਸ ਦੇ ਵਿੱਚ ਆਉਂਦਾ ਹੈ 6 50 55 ਵਾਲੀਆਂ ਜਿਹੜੀਆਂ ਲੇਡੀਆਂ ਹੈਗੀਆਂ ਨੇ ਉਹਨਾਂ 'ਚ ਜ਼ਿਆਦਾ ਹੁੰਦਾ ਹੈ ਇਹ ਇਨਫੈਕਸ਼ਨਸ ਕਰਕੇ ਹੋ ਸਕਦਾ ਹੈ ਇਹ ਜਿਹੜੀ ਬਿਮਾਰੀ ਹੈਗੀ ਇਹ ਸਟਾਰਟ ਤਾਂ ਬਹੁਤ अर्ली ਏਜ ਤੋਂ ਹੁੰਦੀ ਬਟ ਇਹਦਾ ਅਸਲੀ ਜਿਹੜੇ ਸਿੰਪਟਮਸ ਹੈ ਉਹ ਮੀਨਾਂ ਬਨ ਹੋਣ ਤੋਂ ਬਾਅਦ ਸਟਾਰਟ ਹੋਇਆ। ਦੂਜਾ ਹੈਗਾ ਆਪਣਾ ਛਾਤੀ ਦਾ ਕੈਂਸਰ ਲੇਡੀਜ਼ ਦੇ ਵਿੱਚ। ਉਹ ਅੱਜਕੱਲ ਕਾਫੀ ਪੇਸ਼ੈਂਟਸ ਹੁਣ ਅਵੇਅਰ ਹੋ ਗਏ ਨੇ ਤਾਂ ਹੁਣ ਪੇਸ਼ੈਂਟ ਸਾਡੇ ਕੋਲ ਆ ਜਾਂਦੇ ਥੋੜੀ ਬੋਤਲੀ ਜੇ ਪੇਨ ਹੈ, ਕੁਛ ਹੈ ਤਾਂ ਅਸੀਂ ਫੇ ਪੇਸ਼ੈਂਟ ਨੂੰ ਅਲਟਰਾਸਾਉਂਡ ਜਾਂ ਮੈਮੋਗ੍ਰਾਫੀ ਕਰਵਾਉਂਦੇ। ਜੀ ਇਤਨੀ ਮੈਮੋਗ੍ਰਾਫੀ ਦੀ ਤੁਸੀਂ ਗੱਲ ਦੀ ਜੀ ਇਹ ਉਹ ਭਈ ਹੈ ਕਿਵੇਂ ਇਹਨਾਂ ਕੀ ਮੈਮੋਗ੍ਰਾਫੀ ਦੇਖੋ ਜੇ ਤਾਂ ਤੁਸੀਂ ਪ੍ਰਾਈਵੇਟ ਕਰਾਣੇ ਹੋ ਪ੍ਰਾਈਵੇਟ ਕੁ ਸੈਂਟਰਸ ਹੈਗੇ ਨੇ ਬਾਕੀ ਆਪਣੇ 32 ਸੈਕਟਰ ਪੀਜੀਆ ਵਾਲਿਆਂ ਦੀ ਬੈਂ ਵੀ ਆਉਂਦੀ ਹੈ ਮੈਮੋਗ੍ਰਾਫੀ ਵਾਸਤੇ ਉਹ ਬੈਂਸ ਦੇ ਆਪਣੇ ਟਾਈਮਿੰਗ ਲੈ ਕੇ ਅਸੀਂ ਕੈਂਪਸ ਦੇ ਵਿੱਚ ਹੁਲਵਾ ਸਕਦੇ ਹਾਂ ਤੇ ਉਹ ਬੈਂਸ ਦੇ ਵਿੱਚ ਮੈਮੋਗ੍ਰਾਫੀ ਹੁੰਦੀ ਪਰ ਮੈਮੋਗ੍ਰਾਫੀ ਵੀ ਇੱਕ ਐਦਾਂ ਦੀ ਚੀਜ਼ ਹੈ ਕਿ ਤੁਸੀਂ ਫ੍ਰੀ ਦੇ ਕੇ ਹਰ ਹਫ਼ਤੇ ਜਾਂ ਹਰ ਮਹੀਨੇ ਨਹੀਂ ਕਰਾਈ ਜਾ ਸਕਦੀ ਇਹ ਸਾਲ 'ਚ ਇੱਕ ਵਾਰੀ ਜਾਂ ਮੈਕਸਿਮਮ ਦੋ ਵਾਰੀ ਹੀ ਕੀਤੀ ਜਾ ਸਕਦੀ ਹੈ ਕਿਉਂਕਿ ਐਵੀ ਇੱਕ ਤਰ੍ਹਾਂ ਦਾ ਐਕਸ-ਰੇ ਹੈ ਇਹਦੀ ਵੀ ਰੇਡੀਏਸ਼ਨ ਹੈ ਇਹ ਵੀ ਹਾਨੀਕਾਰਕ ਹੋ ਸਕਦਾ ਇਸ ਕਰਕੇ ਜੇ ਕਿਸੇ ਪੇਸ਼ੈਂਟ ਦੀ ਮੈਮੋਗ੍ਰਾਫੀ ਇੱਕ ਸਾਲ ਚ ਇੱਕ ਵਾਰੀ ਹੋ ਰਹੀ ਹੈ ਤਾਂ ਉਹ ਠੀਕ ਹੈ ਤਾਂ ਉਹ ਨਹੀਂ ਅਗਲੇ ਸਾਲ ਵੇਟ ਕਰਕੇ ਫੇਰ ਕਰਾਣੀ ਚਾਹੀਦੀ ਬੱਚੀਆਂ ਤੇ ਬੱਚੀਆਂ ਸਾਡੀਆਂ ਜਿਹਨੇ ਜੁਡੀਮੈਂਟ ਖਾਣ ਦੇ ਫਾਸਲੇ ਦੇ ਇਸ ਵਾਸਤੇ ਜਿਹੜੇ ਬੱਚੀਆਂ ਹੈਗੀਆਂ ਨੇ ਬੱਚੇ ਯੰਗ ਏਜ ਦੇ ਹੈਗੇ ਨੇ ਉਹਨਾਂ ਨੂੰ ਅੱਜਕੱਲ ਮੇਨ ਪ੍ਰੋਬਲਮ ਹੁੰਦੀ ਵੇਟ ਗੇਟ ਦੀ ਬੱਚਿਆਂ ਦਾ ਵਜ਼ਨ ਵਧ ਰਿਹਾ ਹੈਗਾ ਫੇਸ ਖਰਾਬ ਹੋ ਰਹੇ ਹੈ ਮਹੀਨੇ ਦੀ ਪ੍ਰੋਬਲਮ ਜਾਂ ਆ ਰਹੀ ਹੈ ਉਹ ਆ ਰਹੀ ਹੈ ਕਿਉਂਕਿ ਜਿਹੜੇ ਆਪਣਾ ਖਾਣਾ ਪੀਣਾ ਹੈਗਾ ਇਹ ਬੱਚੇ ਜਿਹੜੇ ਹੈਗੇ ਨੇ ਅੱਜ ਕੱਲ ਦੇ ਜੰਕ ਫੂਡ ਹੋ ਗਿਆ ਠੀਕ ਹੈ ਜੀ ਆਲੂ ਜ਼ਿਆਦਾ ਖਾਣੇ ਚਾਵਲ ਜ਼ਿਆਦਾ ਖਾਣੇ ਇਹ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਜ਼ਿਆਦਾ ਨੇ ਹੁਣ ਬੱਚੇ ਹੋਸਟਲਾਂ ਚ ਰਹਿ ਰਹੇ ਨੇ ਉੱਥੇ ਜਾ ਕੇ ਇਹਨਾਂ ਨੂੰ ਮੈਗੀ ਮੂੰਗੀ ਖਾਂਦੇ ਨੇ ਬੱਚੇ ਬਣਾ ਬਣਾ ਕੇ ਮਤਲਬ ਇਹਨਾਂ ਦੀ ਡਾਈਟ ਜਿਹੜੀ ਹੈਗੀ ਉਹ ਸੈੱਟ ਨਹੀਂ ਹੈਗੀ ਇਸ ਕਰਕੇ ਬੱਚਿਆਂ ਦੇ ਵਿੱਚ ਪੀਸੀਓਡੀ ਇੱਕ ਪ੍ਰੋਬਲਮ ਹੈਗੀ ਜਿਹੜੀ ਅੰਡੇਦਾਨੀਆਂ ਦੇ ਵਿੱਚ ਸਿਸਟ ਬਣ ਜਾਂਦੇ ਨੇ ਉਹ ਹੈ ਉਹ ਪ੍ਰੋਬਲਮ ਕੋਈ ਆਪਰੇਸ਼ਨ ਨਾਲ ਠੀਕ ਨਹੀਂ ਹੋਣ ਵਾਲੀ ਉਹ ਆਪਣੀ ਡਾਈਟ ਨਾਲ weight loss ਨਾਲ ਇਹਨਾਂ ਸਾਰੀਆਂ ਚੀਜ਼ਾਂ ਨਾਲ ਠੀਕ ਹੋ ਸਕਦੀ ਹੈ ਤਾਂ ਅਸੀਂ ਇਹਨਾਂ ਬੱਚਿਆਂ ਨੂੰ ਪਹਿਲਾਂ ਤਾਂ ਕੁਝ ਨਾਨ ਹਾਰਮੋਨਲ ਬਿਨਾ ਹਾਰਮੋਨਸ ਵਾਲੀਆਂ ਦਵਾਈਆਂ ਤੇ ਸਟਾਰਟ ਕਰਦੇ ਹਾਂ ਤੇ ਜੇ ਸਾਨੂੰ ਲੱਗਦਾ ਹੈ ਕਿ ਨਹੀਂ ਬੱਚੇ ਨੂੰ ਥੋੜੀ ਜਿਹੀ ਜ਼ਿਆਦਾ ਲੋੜ ਹੈ ਤਾਂ ਫਿਰ ਅਸੀਂ ਇਹਨਾਂ ਨੂੰ ਦੋ ਕੁ ਮਹੀਨੇ ਦੇ ਹਾਰਮੋਨ ਦੇ ਨਾਲ ਸਟਾਰਟ ਕਰ ਸਕਦੇ ਹਾਂ ਵਾਜਪਨ ਦੀ ਸਮੱਸਿਆ ਉਹ ਵੀ ਇਸੇ ਪੈਟਰਨ ਦੇ ਹਾਂਜੀ ਉਹ ਵੀ ਇਸੇ ਪੈਟਰਨ ਦੇ ਪਹਿਲਾਂ ਇਹ ਹੀ ਹੈ ਕਿ ਪਹਿਲਾਂ ਪੀਰੀਅਡs ਠੀਕ ਨਹੀਂ ਆਉਂਦੇ ਯੰਗ ਏਜ ਦੇ ਵਿੱਚ ਬੱਚੇ ਜਦੋਂ ਮੈਰਿਜ ਵਗੈਰਾ ਹੋ ਜਾਂਦੀ ਤਾਂ ਫਿਰ ਆਪਣੀ ਇਨਫਰਟੀਲਿਟੀ ਜਿਹਨੂੰ ਅਸੀਂ ਕਹਿੰਦੇ ਹਾਂ ਵਾਜਪਨ ਦੀ ਸਮੱਸਿਆ ਹੁੰਦੀ ਹੈ ਇਹਨੂੰ ਅਸੀਂ ਮਤਲਬ ਬਰਾਊਨ ਲੈਵਲ ਤੇ ਹੀ ਠੀਕ ਕਰ ਲੈ ਜੋ ਸਾਰਾ ਕੁਝ ਹੈਗਾ ਅਸੀਂ ਆਪਣੇ ਘਰ 'ਚ ਹੀ ਠੀਕ ਕਰ ਸਕਦੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਇਹ ਆਪਣਾ? ਅਧਰੇੜਾ ਪਿੰਡ ਹੈ। ਅਧਰੇੜਾ ਹੀ। ਕੀ ਕਰਨ ਵਾਸਤੇ ਆਈ ਅਸੀਂ? ਅੱਖਾਂ ਦਾ ਚੈੱਕਅਪ ਕਰਾਉਣ ਵਾਸਤੇ ਆਏ। ਅੱਖਾਂ ਦਾ ਚੈੱਕਅਪ ਕਰਾਉਣ ਵਾਸਤੇ ਆਏ। ਹੋ ਗਿਆ ਕਿ ਹੋਣਾ ਜੀ? ਹਲੇ ਹੋਣਾ ਹੈ ਜੀ। ਸਹੀ। ਜੇ ਕਾਫੀ ਆਈਆਂ ਤੁਸੀਂ ਗਰਭਤੀ ਹੈ ਤਾਂ ਤੁਹਾਨੂੰ ਤਾਂ ਵੱਡੇ ਹਸਪੀਟਲ ਜਾਣਾ ਚਾਹੀਦਾ ਹੈ। ਤੁਸੀਂ ਇੱਥੇ ਕੈਂਪ ਵਾਲੇ ਫਿਰਦੇ ਆਂ। ਗਰਭੀ ਦੇਖੋ। ਇਹ ਲੋਕ ਭਲਾਈ ਵਾਸਤੇ ਬਿਸ਼ਰਮਾ ਮੰਦਰਾਲਾ ਨੇ ਲਾਇਆ ਕੈਂਪ। ਗਲਾਹ ਲੈਣਾ ਚਾਹੀਦਾ। हां ਤੇ ਇਹ ਜੇ ਕੰਪਾ ਵਿੱਚ ਵਧੀਆ ਡਾਕਟਰਾਂ ਦਾ ਇੰਤਜ਼ਾਮ ਹੁੰਦਾ ਕਿਉਂਕਿ ਇਹ ਧਰਮਕ ਲੈਵਲ ਤੇ ਆ ਜਾਂਦਾ ਵਧੀਆ ਅਗਲਾ ਸਾਰਾ ਸਿਸਟਮ ਵਧੀਆ ਹੁੰਦਾ ਆਪ ਜੀ ਆਏ ਹੋ ਇਸ ਕਰਕੇ ਆਏ ਸਿਕਰਤੀ ਨਹੀਂ ਕਿਤੇ ਲੱਗੇ ਨਹੀ ਮੈਂ ਕ੍ਰਾਂਤੀ ਨਹੀਂ ਹੈਗਾ ਮੈਂ ਕਹੇ ਪਾਠੀ ਤੇ ਉਹ ਹੋ ਗਿਆ ਕਿ ਹੋਣਾ ਹੀ ਚਾਹ ਖਲੇ ਹੋਣਾ ਤੇ ਕਹੋ ਨਹੀ ਹਾਂ ਪਰ ਕਿਹਨ ਕਿਤੇ ਬਾਰਚੀ ਬਣ ਗਈ ਤੇ ਫਾਨ ਪਿੰਡ ਦਾ ਪੂਰਾ ਠੀਕ ਹੈ ਹਾਂ ਪਿੰਡ ਦਾ ਸਭ ਕੁਝ ਵਧੀਆ ਹੈ ਜੀ ਇਹ ਬਾਕੀ ਆਪਣੀ ਆਪਣੀ ਸਵਰਥ ਹੈ ਵਧੀਆ ਸਾਰਾ ਕੁਝ ਵਧੀਆ ਹਾਂ ਠੀਕ ਹੈ ਧੰਨਵਾਦ ਜੀ